ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮਹੱਲਾ ਪਹਿਲਾ। ਸੱਚ ਕੀ ਕਾਤੀ ਸੱਚ ਸਭ ਸਾਰ, ਘਾੜਤ ਤਿਸ ਕੀ ਅਪਰ ਅਪਾਰ। ਸਬਦੇ ਸਾਣ ਰਖਾਈ ਲਾਏ,
ਹਾਂਜੀ, ਸਭ ਦੇ ਸਾਣ ਰਖਾਈ ਲਾਏ।
ਗੁਣ ਕੀ ਥੇਕੈ ਵਿੱਚ ਸਮਾਏ। ਤਿਸ ਦਾ ਕੁੱਠਾ ਹੋਵੈ ਸੇਖ, ਲੋਹੂ ਲੱਭ ਨਿਕੱਥਾ ਵੇਖ।
ਹਮ ਨਿਕੱਥਾ ਉਚਾਰਨ ਕਰਨਾ ਹੈ, ਨਿਖਤਾ ਨਹੀਂ ਬੋਲਣਾ। ਲੋਹੂ ਲੱਭ ਨਿਕੱਥਾ ਵੇਖ।
ਹੋਏ ਹਲਾਲ ਲੱਗੈ ਹੱਕ ਜਾਏ, ਨਾਨਕ ਦਰ ਦੀਦਾਰ ਸਮਾਏ।
ਹਾਂਜੀ, ਨਾਨਕ ਪਦ ਤੇ ਵਿਸਰਾਮ ਲਾਉਣਾ ਹੈ। ਨਾਨਕ ਦਰ ਦੀਦਾਰ ਸਮਾਏ।
ਮਹੱਲਾ ਪਹਿਲਾ। ਕਮਰ ਕਟਾਰਾ ਬੰਕੁੜਾ, ਬੰਕੇ ਕਾ ਅਸਵਾਰ। ਗਰਬ ਨਾ ਕੀਜੈ ਨਾਨਕਾ, ਮਤ ਸਿਰ ਆਵੈ ਭਾਰ।
ਹਾਂ, ਗਰਭ ਨ ਕੀਜੈ ਨਾਨਕਾ ਮਤ ਸਿਰ ਆਵੈ ਭਾਰ।
ਪੌੜੀ। ਸੋ ਸਤ ਸੰਗਤ ਸ਼ਬਦ ਮਿਲੈ, ਜੋ ਗੁਰਮੁਖ ਚੱਲੈ। ਸੱਚ ਧਿਆਇਨ ਸੇ ਸੱਚੇ, ਜਿਨ ਹਰ ਖਰਚ ਧਨ ਪੱਲੈ। ਭਗਤ ਸੋਹਨ ਗੁਣ ਗਾਵਦੇ, ਗੁਰਮਤਿ ਅਚੱਲੈ।
ਹਾਂ, ਅਚੱਲੈ ਕਸ ਕੇ ਬੋਲਣਾ, ਵਿਸਰਾਮ ਗਾਵਦੇ ਪਦ ਤੇ ਲਾਉਣਾ ਹੈ। ਭਗਤ ਸੋਹਨ ਗੁਣ ਗਾਵਦੇ ਗੁਰਮਤਿ ਅਚੱਲੈ।
ਰਤਨ ਵਿਚਾਰ ਮਨ ਵਸਿਆ, ਗੁਰ ਕੈ ਸ਼ਬਦ ਭਲੈ।
ਭਲੇ ਪੋਲਾ ਬੋਲਣਾ ਇੱਥੇ, ਭੱਲੇ ਨਹੀਂ ਕਹਿਣਾ। ਗੁਰ ਕੈ ਸ਼ਬਦ ਭਲੈ।
ਆਪੇ ਮੇਲ ਮਿਲਾਏ ਦਾ, ਆਪੇ ਦੇ ਵਡਿਆਈ। ਵਾਹ ਵਾਹ ਸੱਚੇ ਪਾਤਸ਼ਾਹ, ਤੂੰ ਸੱਚੀ ਨਾਈ।
ਸ਼ਲੋਕ ਮਹੱਲਾ ਤੀਜਾ। ਆਸਾ ਅੰਦਰ ਸਭ ਕੋ ਕੋਇ ਨਿਰਾਸਾ ਹੋਏ। ਨਾਨਕ ਜੋ ਮਰ ਜੀਵਿਆ ਸਹਿਲਾਇਆ ਸੋਏ। ਮਹੱਲਾ ਤੀਜਾ। ਨਾ ਕਿਛ ਆਸਾ ਹੱਥ ਹੈ ਕੇਉ ਨਿਰਾਸਾ ਹੋਏ। ਕਿਆ ਕਰੇ ਇਹ ਬੱਪੜੀ ਜਾਂ ਭੁਲਾਏ ਸੋਏ।
ਪੌੜੀ। ਤ੍ਰਿਗ ਜੀਵਨ ਸੰਸਾਰ ਸੱਚੇ ਨਾਮ ਬਿਨ, ਪ੍ਰਭ ਦਾਤਾ ਦਾਤਾਰ। ਨਿਹਚਲ ਏਹੁ ਧਨ, ਸਾਸ ਸਾਸ ਆਰਾਧੇ।
ਆ ਰਾਧੇ ਦੋਵੇਂ ਕੰਨੇ।
ਨਿਰਮਲ ਸੋਏ ਜਨ, ਅੰਤਰਜਾਮੀ ਅਗਮ ਰਸਨਾ ਏਕ ਭਨ।
ਭੰਨ ਵੀ ਪੋਲਾ ਬੋਲਣਾ, ਭੰਨ ਨਹੀਂ ਕਹਿਣਾ।
ਰਵ ਰਹਿਆ ਸਰਬੱਤ।
ਹਾਂ, ਇਹਨੂੰ ਸਰਬਤ ਨਹੀਂ ਕਹਿਣਾ, ਸਰਬੱਤ ਉਚਾਰਨ ਕਰਨਾ।
ਨਾਨਕ ਬਲ ਜਾਈ। ਵਾਹ ਵਾਹ ਸੱਚੇ ਪਾਤਸ਼ਾਹ, ਤੂੰ ਸੱਚੀ ਨਾਈ।
ਸ਼ਲੋਕ ਮਹੱਲਾ ਪਹਿਲਾ। ਸਰਵਰ ਹੰਸ ਧੁਰੇ ਹੀ ਮੇਲਾ, ਖਸਮੈ ਏਵੈ ਭਾਣਾ। ਸਰਵਰ ਅੰਦਰ ਹੀਰਾ ਮੋਤੀ, ਸੋ ਹੰਸਾ ਕਾ ਖਾਣਾ। ਬਗੁਲਾ ਕਾਗ ਨ ਰਹੀ ਸਰਵਰ।
ਬਗਲਾ ਕਾਗ, ਇੱਥੇ ਠਮਕ ਨਾ ਰਹੀ ਸਰਵਰ।
ਬਗੁਲਾ ਕਾਗ ਨ ਰਹੀ ਸਰਵਰ, ਜੇ ਹੋਆ ਆਤ ਸਿਆਣਾ। ਉਹਨਾਂ ਰਿਜਕ ਨਾ ਪਾਇਓ ਉਥੈ।
ਉਹਨਾਂ ਉਹਨਾਂ ਰਿਜਕ ਨਾ ਪਾਇਓ ਉਥੈ, ਉਥੈ ਨਹੀਂ ਕਹਿਣਾ ਭਾਰਾ।
ਉਹਨਾਂ ਰਿਜਕ ਨਾ ਪਾਇਓ ਉਥੈ, ਉਹਨਾਂ ਹੋਰੋ ਖਾਣਾ।
ਪਹਿਲਾ ਉਹਨਾਂ ਉਹਨਾਂ ਬੋਲਾ ਹੀ ਹੈ, ਉਹਨਾਂ ਰਿਜਕ ਨਾ ਪਾਇਓ ਉਥੈ। ਦੂਸਰਾ ਉਹਨਾਂ ਨੰਨੇ ਦੇ ਹਲੰਤ ਲੱਗਿਆ ਹੋਇਆ, ਉਹਨਾਂ ਹੋਰੋ ਖਾਣਾ।
ਸੱਚ ਕਮਾਣੈ ਸੱਚੋ ਪਾਈਐ, ਕੂੜੈ ਕੂੜਾ ਮਾਣਾ। ਨਾਨਕ ਤਿਨ ਕਉ ਸਤਿਗੁਰ ਮਿਲਿਆ, ਜਿਨਾ ਧੁਰੇ ਪਾਇਆ ਪਰਵਾਣਾ।
ਹਾਂ, ਇਹ ਪਾਠ ਉਹਦਾ ਉਚਾਰਨ ਪੈਆ ਕਰਨਾ ਹੈ ਕਿਉਂਕਿ ਪੱਪੇ ਦੇ ਦਲਾਵਾਂ ਲੱਗੀਆਂ ਹੋਈਆਂ ਹਨ। ਜਿਵੇਂ ਆਪਾਂ ਸਵਈਆ ਆ ਜਾਂਦਾ ਤੇ ਸੱਸੇ ਦੇ ਉੱਤੇ ਦਲਾਵਾਂ, ਉਹ ਸਵਈਆ ਉਚਾਰਨ ਕਰਨਾ ਹੈ। ਇਸੇ ਤਰ੍ਹਾਂ ਪੱਪੇ ਦਲਾਵਾਂ ਈੜੀ ਸਿਹਾਰੀ ਐੜੇ ਕੰਨਾ ਇਹਦਾ ਉਚਾਰਨ ਹੈ ਪੈਆ। ਆਮ ਪਾਠੀ ਸਿੰਘ ਜਿਨ੍ਹਾਂ ਨੇ ਸੰਥਿਆ ਨਹੀਂ ਕੀਤੀ ਹੁੰਦੀ ਉਹ ਧੁਰੇ ਪਿਆ ਹੀ ਕਹਿ ਜਾਂਦੇ ਹਨ, ਪੱਪਾ ਈੜੀ ਸਿਹਾਰੀ ਐੜੇ ਕੰਨਾ ਲਾ ਦਿੰਦੇ ਹਨ। ਤੇ ਉਚਾਰਨ ਪੱਪੇ ਦੀਆਂ ਦਲਾਵਾਂ ਦੀਰਘ ਲਾ ਕੇ ਕਰਨਾ ਹੈ, ਪੈਆ ਪਰਵਾਣਾ।
ਮਹੱਲਾ ਪਹਿਲਾ।
ਇਹ ਮਹੱਲਾ ਪਹਿਲਾ ਪੁਰਾਤਨ ਸਰੂਪਾਂ ਦੇ ਵਿੱਚ ਨਹੀਂ ਹੈ ਤੇ ਇਸੇ ਤਰ੍ਹਾਂ ਸੰਪਰਦਾ ਦੇ ਵਿੱਚ ਦੱਸਿਆ ਜਾਂਦਾ, ਸਿੱਧਾ ਸ਼ਲੋਕ ਪ੍ਰਾਰੰਭ ਹੁੰਦਾ ਹੈ। ਦਮਦਮਾ ਸਾਹਿਬ ਦਾ ਪਾਠ ਇਸੇ ਤਰ੍ਹਾਂ ਹੀ ਹੈ, ਸਿੱਧਾ ਸਾਹਿਬ ਮੇਰਾ ਉਜਲਾ, ਮਹੱਲਾ ਪਹਿਲਾ ਨਹੀਂ ਹੈ।
ਸਾਹਿਬ ਮੇਰਾ ਉਜਲਾ ਜੇ ਕੋ ਚਿੱਤ ਕਰੇ, ਨਾਨਕ ਸੋਈ ਸੇਵੀਐ ਸਦਾ ਸਦਾ ਜੋ ਦੇ। ਨਾਨਕ ਸੋਈ ਸੇਵੀਐ ਜਿਤ ਸੇਵਿਐ ਦੁਖ ਜਾਏ। ਅਵਗੁਣ ਵੰਜਨ ਗੁਣ ਰਵਹਿ।
ਅਵਗੁਣ ਵੰਜਣ ਅਵਗੁਣ ਵੰਜਣ ਗੁਣ ਰਵਹਿ,
ਮਨ ਸੁਖ ਵਸੈ ਆਏ।
ਮਨ ਸੁਖ ਵਸੈ ਆਏ। ਪੌੜੀ। ਆਪੇ ਆਪ ਵਰਤਦਾ ਆਪ ਤਾੜੀ ਲਾਈਨ, ਆਪੇ ਹੀ ਉਪਦੇਸ਼ ਦਾ ਗੁਰਮੁਖ ਪਤੀ ਆਈਨ।
ਇੱਕ ਆਪੇ ਉਜੜ ਪਾਇਨ, ਇੱਕ ਭਗਤੀ ਲਾਇਨ। ਪਹਿਲਾਂ ਪਤੀਆਈਨ ਲਾਈਨ ਇਸ ਤਰ੍ਹਾਂ ਪਾਠ ਉਚਾਰਨ ਕਰਨਾ। ਇਹ ਪਾਇਨ ਲਾਇਨ ਇਹ ਸਿਹਾਰੀਆਂ ਲੱਗੀਆਂ ਹੋਈਆਂ। ਜਿਸ ਆਪ ਬੁਝਾਏ ਸੋ ਬੁਝਸੀ, ਆਪੇ ਨਾਇ ਲਾਈਨ। ਜਨ ਨਾਨਕ ਨਾਮ ਧਿਆਈਐ।
ਜਨ।
ਨਹੀਂ, ਜਨਪਦ ਹੈ ਨਹੀਂ, ਠੀਕ ਹੈ। ਨਾਨਕ ਨਾਮ ਧਿਆਈਐ ਸੱਚੀ ਵਡਿਆਈ। ਵਾਹ ਵਾਹ ਸੱਚੇ ਪਾਤਸ਼ਾਹ ਤੂੰ ਸੱਚੀ ਨਾਈ। ਸੁਧ, ਇਹ ਸੁਧ ਪਦ ਵੀ ਉਚਾਰਨ ਕਰਨਾ ਤੇ ਇਸ ਤਰ੍ਹਾਂ ਪਹਿਲਾਂ ਵੀ ਦੱਸ ਦਿੱਤਾ ਵੀ ਇੱਕੀ ਜਿਹੜੀਆਂ ਪੌੜੀਆਂ ਹਨ ਇਹਨਾਂ ਦੇ ਨਾਲ ਵਾਹ ਵਾਹ ਸੱਚੇ ਪਾਤਸ਼ਾਹ ਤੂੰ ਸੱਚੀ ਨਾਈ ਪੜਨਾ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।